ਸਾਰਿਆਂ ਨੂੰ ਪਹਿਲੇ ਤੇ ਮੈਂ ਬਹੁਤ ਭਾਰੀ ਅਫਸੂਸ ਆਪਣੀ ਪਾਰਟੀ ਦੇ ਮੈਸੇ 59 ਨੂੰ ਕਰਨ ਵਾਸਤੇ ਆਇਆ ਕਿ ਜਦੋਂ ਪੰਜਾਬ ਪੰਜਾਬੀ ਤੇ ਪੰਜਾਬੀਅਤ ਦਾ ਪਹਿਰੇਦਾਰ ਦੇਸੀ ਪੰਜਾਬ ਦੇਸੀ ਪੰਜਾਬ ਬਤਲਾ ਮਿਲੀ ਹੈ ਮੈਨੂੰ ਸ਼ਾਮਲ ਹੋ ਇਸ ਕਿਸਮ ਦੀ ਬਹੁਤ ਹੀ ਸ਼ਰਮਨਾਕ ਘਟਨਾ ਡਾਕਟਰ ਬੀਮਰਾਓ ਮੇਦਕਰ ਸਾਹਿਬ ਦੇ ਬੁੱਤ ਨਾਲ ਉਹ ਵੀ ਗੁਰੂਦੀ ਨਗਰੀ ਦੇ ਵਿੱਚ 26 ਜਨਵਰੀ ਵਾਲੇ ਦਿਨ ਜਿੱਦਣ ਕਨਸਟੀਚਿਊਸ਼ਨ ਦੇ ਨਿਰਮਾਤਾ ਜਿਹੜੇ ਤੇ ਉਸ ਚੌਂਗ 'ਚ ਹੋਈ ਏ ਜਿਹੜਾ ਬੇਸਿਕਲੀ ਸਾਰੇ ਉਹਨਾਂ ਬਿਜੀ ਚੌਕੇ ਜਿਹੜਾ ਦਰਬਾਰ ਸਾਹਿਬ ਨੂੰ ਚ ਅੱਜ ਦੇ ਦਿਨ ਚੱਪੇ-ਚੱਪੇ ਵਿੱਚ ਸਾਰੇ ਦੇਸ਼ ਦੇ ਵਿੱਚ ਪੁਲਿਸ ਫੋਰਸੇਸ ਲੱਗੀਆਂ ਨੇ ਐਂਡ ਵਿਸ਼ੇਸ਼ ਤੌਰ ਸਾਰੇ ਉਹ ਵੱਧ ਤੁਹਾਨੂੰ ਪਤਾ ਹੈ ਇਤਿਹਾਸਿਕ ਇਹ ਸਾਰਾ ਚੌਂਕ ਸ਼ਰੀਆਮ ਇਸ ਕਿਸਮ ਦਾ ਜਿਹੜਾ ਕੰਮ ਹੈ ਇਹਦੀ ਕੜੇ ਸ਼ਬਦਾਂ ਦੇ ਵਿੱਚ ਅਸੀਂ ਨਿਖੇਧੀ ਕਰਨਾ ਚਾਹੁੰਦੇ ਹਾਂ ਤੇ ਮੈਂ ਅੱਜ ਪੁੱਛਣਾ ਚਾਹਨਾ ਆਪ ਦੀ ਸਰਕਾਰ ਕੋ ਖਾਸ ਤੌਰ ਅਰਵਿੰਦ ਕੇਜਰੀਵਾਲ ਕੋ ਸਰ ਕੇ ਕੇਜਰੀਵਾਲ ਸਾਹਿਬ ਸਾਨੂੰ ਕੋ ਜਵਾਬ ਤੇ ਦਿਓ ਪੰਜਾਬ ਦੇ ਵਿੱਚ ਅੱਗ ਲੱਗੀ ਜਿੰਨੂੰ ਤੁਸੀਂ ਚੀਫ ਮਿਨਿਸਟਰ ਬਣਾਇਆ ਉਹ ਪਿਛਲੇ 10 ਦਿਨ ਦਾ ਬਿਸੇ ਪਿਛਲੇ ਪੰਜ ਮਹੀਨਿਆਂ ਦੇ ਵਿੱਚ ਪੰਜਾਬ ਦੀ ਜਿਹੜਾ ਵਿੰਟਰ ਸੈਸ਼ਨ ਸੀ ਵਿਧਾਨ ਸਭਾ ਦਾ ਉਹ ਨਹੀਂ ਬੁਲਾਇਆ ਗਿਆ ਪਿਛਲੇ 5 ਮਹੀਨਿਆਂ ਦੇ ਵਿੱਚ ਕੋਈ ਕੈਬਨਿਟ ਦੀ ਮੀਟਿੰਗ ਨਹੀਂ ਬੁਲਾਈ ਗਈ ਸਾਰੀ ਕੈਬਨਿਟ ਮਿਸਿੰਗ ਹੈ ਸਾਰੇ ਇਹਨਾਂ ਦੇ ਐਮਐਲਏ ਤੇ ਕੈਬਨਿਟ ਦੇ ਮੰਤਰੀ ਤੇ ਮੁੱਖ ਮੰਤਰੀ ਪਰਿਵਾਰਾਂ ਸਮੇਤ ਦਿੱਲੀ ਵਿੱਚ ਬੈਠੇ ਨੇ ਪੰਜਾਬ ਦੇ ਵਿੱਚ ਹਰ ਰੋਜ਼ ਬਾਰਡਰ ਦਾ ਕੋਈ ਇਹੋ ਜਿਹਾ ਪੁਲਿਸ ਸਟੇਸ਼ਨ ਨਹੀਂ ਜਿੱਥੇ ਬੰਬ ਲਾਸਟ ਨਹੀਂ ਹੋ ਰਹੇ ਜਿੱਥੇ ਫਾਇਰਿੰਗ ਨਹੀਂ ਹੋ ਰਹੀ ਕੋਏ ਇੱਕ ਬਹੁਤ ਅਫਸੋਸ ਦੀ ਗੱਲ ਹੈ ਅਸੀਂ ਬਕਾਇਦਾ ਤੌਰ ਤੇ ਇੱਥੇ ਆ ਗਏ ਪੰਜਾਬ ਦੇ ਲੋਕਾਂ ਵੱਲੋਂ ਮੰਗ ਕਰਨੇ ਆ ਕਿ ਜਿਹੜਾ ਨੀਰੋ ਇਹਨੂੰ ਵਾਪਸ ਘੱਲਿਆ ਜਾਏ ਇਹ ਦਾਰਾ ਸ਼ਕੋ ਨੂੰ ਲਾਲ ਕਿਲੇ ਦੇ ਵਿੱਚ ਕੈਦ ਕਰਕੇ ਕੇਜਰੀਵਾਲ ਨੇ ਕਿਉਂ ਰੱਖਿਆ ਕਿੱਥੇ ਹੈ ਭਗਵੰਤਵਾਨ ਕਿੱਥੇ ਉਹਦੀਆਂ ਜ਼ਿੰਮੇਵਾਰੀਆਂ ਕਿੱਥੇ ਹੈ ਕੇਜਰੀਵਾਲ ਕਿੱਥੇ ਹੈ ਇੱਥੋਂ ਦਾ ਪੁਲਿਸ ਕਮਿਸ਼ਨਰ ਕਿਤੇ ਹੈ ਇਥੋਂ ਦਾ ਅਬਰਤਸਰ ਦਾ ਡਿਪਟੀ ਕਮਿਸ਼ਨਰ ਤੁਸੀਂ ਵੇਖੋ ਕੋਈ ਪੰਜਾਬ ਵਾਲਾ ਧਿਆਨ ਨਹੀਂ ਕਾਰੋਬਾਰੀਆਂ ਦਾ ਧਿਆਨ ਕੋਈ ਨਹੀਂ ਕਿਸਾਨਾਂ ਦਾ ਧਿਆਨ ਕੋਈ ਨਹੀਂ ਖੇਤ ਮਜ਼ਦੂਰਾਂ ਦਾ ਧਿਆਨ ਕੋਈ ਨਹੀਂ ਦੁਕਾਨਦਾਰਾਂ ਦਾ ਧਿਆਨ ਕੋਈ ਨਹੀਂ ਆਮ ਪੰਜਾਬੀਆਂ ਦੀ ਜ਼ਿੰਦਗੀ ਮਹਿਫੂਜ਼ ਨਹੀਂ ਕਾਰੋਬਾਰ ਮਹਿਫੂਜ਼ ਨਹੀਂ ਜ਼ਿੰਦਗੀ ਮਹਿਫੂਜ਼ ਨਹੀਂ ਤੋ ਸਿੱਧਾ ਹੀ ਜਦੋਂ ਮੈਨੂੰ ਪਤਾ ਲੱਗਿਆ 에어ਪੋਰਟ ਤੋਂ ਸੀ ਇੱਥੇ ਆਏ ਆ ਸਾਰੀ ਸਾਡੀ ਪਾਰਟੀ ਆਈ ਸਾਨੂੰ ਬਹੁਤ ਭਾਰੀ ਅਫਸੋਸ ਹੈ ਦੁੱਖ ਹੈ ਇਹ ਸਾਡੇ ਕਨਸਟੀਟਿਊਸ਼ਨ ਦੇ ਦਰਹਾਤਾ ਜਿਹੜੇ ਉਹਨਾਂ ਦੇ ਸ਼ਰੀਆਮ ਭਰੇ ਦਿਨ ਦੇ ਵਿੱਚ 26 ਜਨਵਰੀ ਵਾਲੇ ਦਿਨ ਜਿੱਤੇ ਚੱਪੇ ਚੱਪੇ ਤੇ ਪੁਲਿਸ ਹੁੰਦੀ ਹੈ ਉਹ ਹੋਰ ਦਿਨ ਹੋਇਤੇ ਬਹਾਨਾ ਚਾਹੀਏ ਇਹਨਾਂ ਨੂੰ ਕੋਈ ਬਹਾਨਾ ਇਹਨਾਂ ਨੇ ਕੋਈ ਦੇ ਦੇਣਾ ਅਸੀਂ ਅੱਜ ਦੇ ਦਿਨ ਵੀ ਜੇ ਸ਼ਰੀਆਮ ਇਹ ਇਸ ਕਿਸਮ ਦੀ ਸ਼ਰਤ ਨਾ ਘਟਣਾ ਹੋਈ ਅਸੀਂ ਬਕਾਇਦਾ ਤੌਰ ਸਿਟਿੰਗ ਜੱਜ ਜਿਹੜਾ ਹੈ ਹਾਈ ਕੋਰਟ ਦਾ ਉਹਦੇ ਕੋਲੋਂ ਅਸੀਂ ਇਸ ਦੀ ਸਾਰੇ ਇਨਸੀਡੈਂਟ ਦੀ ਇਨਵੈਸਟੀਗੇਸ਼ਨ ਚਾਹਦੇ ਕਿਉਂਕਿ ਸਾਨੂੰ ਨਾ ਤੇ ਇਥੋਂ ਦੀ ਪੁਲਿਸ ਫੋਰਸਸ ਤੇ ਫੀਤ ਹੈ ਤੇ ਨਾ ਕਿਸੇ ਹੋਰ ਏਜੰਸੀ ਤੇ ਫੀਤ ਹੈ ਮੈਂ ਚਾਹਾਂਗਾ ਕਿ ਜੇ ਸਹੀ ਮਿਹਨਤ ਦੇ ਵਿੱਚ ਅਰਵਿੰਦ ਕੇਜਰੀਵਾਲ ਪੰਜਾਬ ਦੇ ਲੋਕਾਂ ਨੂੰ ਸਹੀ ਮੈਣੇ ਦੇ ਵਿੱਚ ਜਸਟਿਸ ਦੇਣੇ ਚਾਹਦੇ ਨੇ ਤੇ ਉਹਨਾਂ ਨੂੰ ਇਹ ਕੰਮ ਕਰਨਾ ਪਏਗਾ ਕਿਉਂਕਿ ਸਾਡਾ ਸਿੱਧਾ ਇਲਜ਼ਾਮ ਇਹ ਜਿਹੜੀ ਸ਼ਰਾਰਤ ਹੋਈ ਹੈ ਸ਼ਰਮਨਾ ਘਟਣਾ ਹੋਈ ਹੈ ਬਕਾਇਦਾ ਤੌਰ ਇਹ ਜਿਹੜੀ ਇਥੋਂ ਦੀ ਸੂਬੇ ਦੀ ਸਰਕਾਰ ਇਹਨਾਂ ਦੀ ਪ੍ਰੇਰਣਾ ਨਾਲ ਸ਼ਰਾਰਤਨ ਤੌਰ ਤੇ ਇਹ ਬੜੇ ਇਹਦੇ ਪਿੱਛੇ ਬਹੁਤੀ ਬਹੁਤ ਇੱਕ ਡੂੰਗੀ ਸਾਜ਼ਿਸ਼ ਹੈ ਉਸ ਸਾਰੀ ਸਾਜ਼ਿਸ਼ ਦਾ ਪਰਦਾ ਫਾਸ਼ ਹੋਣਾ ਜ਼ਰੂਰੀ ਹੈ ਉਹ ਤਾਂ ਹੀ ਹੋ ਸਕੇਗਾ ਜੇ ਇਥੇ ਇਸ ਕਿਸਮ ਦੀ ਇਨਕੁਆਰੀ ਹੋਏ ਕਿ ਜਿਹੜੀ ਪਾਰਦਰਸ਼ਤਾ ਦੇ ਨਾਲ ਹੋਏ ਐਂਡ ਇਹ ਇੱਕ ਸਿਟਿੰਗ ਹਾਈ ਕੋਰਟ ਦੇ ਜਾਇਤੋਲਾਵਾ ਹੋਰ ਨਹੀਂ ਹੋ ਸਕਦਾ ਸੋ ਇਥੇ ਅਸੀਂ ਅੱਜ ਵਿਸ਼ੇਸ਼ ਤੌਰ ਆਏ ਆ ਬੜਾ ਸਾਨੂੰ ਅਫਸੋਸ ਹੈ ਸਰ ਪਿਛਲੇ ਪਾਸੇ ਡਾਕਟਰ Ambedkar ਸਾਹਿਬ ਦੀ ਮੂਰਤੀ ਹੈ ਤੁਸੀਂ ਵੇਖੋ ਇੰਸਟੀਚਿਊਸ਼ਨ ਦੇ ਉੱਤੇ ਪਹਿਲੇ ਅੱਗ ਲਗਾਉਣ ਦੀ ਕੋਸ਼ਿਸ਼ ਕੀਤੀ ਫਿਰ ਥੋੜਿਆਂ ਨਾ ਭੰਨਿਆ ਗਿਆ ਫਿਰ ਡਾਕਟਰ ਸਾਹਿਬ ਦੇ ਬੁੱਤ ਨੂੰ ਵੀ ਕੋਈ ਕੋਸ਼ਿਸ਼ ਨਹੀਂ ਛੱਡੀ ਗਈ ਨੁਕਸਾਨ ਪਹੁੰਚਾ ਦਿੱਤਾ ਮੈਨੂੰ ਤਾਂ ਅਜੇ ਤੱਕ ਵੀ ਇੱਥੇ ਨਹੀਂ ਸਮਝ ਆਇਆ ਹੁਣ ਅਸੀਂ ਇੱਥੇ ਪਹੁੰਚੇ ਹਾਂ ਮੈਨੂੰ ਕੋ ਪਲੀਜ਼ ਫੋਟੋਸ ਅਜੇ ਤੱਕ ਵੀ ਇੱਥੇ ਪਹੁੰਚਿਆ ਨਹੀਂ ਨਜ਼ਰ ਆਈ ਐਂਡ ਇਤੋਂ ਤਕਰੀਬਨ 1000 ਗਾਸਟੇ 500 ਗਾਸਟੇ ਜਲੇ ਵਾਲਾ ਬਾਦ 1000 ਗਾਸਟੇ ਦਰਬਾਰ ਸਾਹਿਬ ਤੇ ਜੇ ਇੱਥੇ ਹਾਲ ਹੈ ਇੰਟਰਨੈਸ਼ਨਲ ਸ਼ਹਿਰ ਹੈ ਜਿੱਥੇ ਤਕਰੀਬਨ 5 ਤੋਂ 4 ਲੱਖ ਲੋਕ ਸਾਰੇ ਦੇਸ਼ ਦੇ ਵਿੱਚੋਂ ਦਰਸ਼ਨਾਵਾਸੀਆਂ ਹਾਂਜੀ ਅਕਸਰ ਜੀ ਜੀ ਨੀਚੇ ਕੋਈ ਇਹ ਕੋ ਪਹਿਲੀ ਘਟਨਾ ਨਹੀਂ ਇਹ ਸੋ ਪਹਿਲੇ ਵੀ ਜਾਂਦੇ ਨੇ ਪਹਿਲੇ ਵੀ ਤੁਹਾਨੂੰ ਪਤਾ ਇੱਕ ਬੜੀ ਸੀਰੀਅਸ ਘਟਨਾ ਇੱਥੇ ਹੀ ਹੋਈ ਹੈ ਕੋਈ ਕੰਪਲੀਟ ਲਾਅ ਐਂਡ ਆਰਡਰ ਫੇਲ ਹੋ ਚੁੱਕਿਆ ਹੈ ਜੰਗਲ ਦਾ ਰਾਜ ਹੈ ਇੱਥੇ ਤੋਂ ਇਸ ਗੱਲ ਕਾਰਨ ਹੋਰ ਕੋਈ ਤੁਸੀਂ ਗੱਲ ਅਕਸਰ ਜੀ ਅਗਰ ਬੀਅਰ ਅੰਮ੍ਰਿਤਕ ਸਿੰਘ ਸਾਹਿਬ ਦੀ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਨੂੰ ਆਈਡਲ ਮੰਦੀ ਆਪਣਾ ਹਰ ਸ਼ਹਿਰ ਚ ਹਰ ਜਗ੍ਹਾ ਤੇ ਇਹਨਾਂ ਦੀ ਤਸਵੀਰ ਨਹੀਂ ਲੱਗਦੀ ਤੁਸੀਂ ਮੈਨੂੰ ਦੱਸੋ ਡਾਕਟਰ ਪੀਮਰਾਵ ਮੇਸਕਰ ਸਾਹਿਬ ਤੇ ਸ਼ਹੀਦ ਐਜਮ ਪਗਲ ਸਿੰਘ ਦੀ ਦੋਨਾਂ ਦੀ ਫੋਟੋਆਂ ਲਾਈਆਂ ਨੇ ਪਰ ਜਿੰਨੇ ਇਹਨਾਂ ਦੇ ਕਾਰਨਾਮੇ ਨੇ ਬਕਾਇਦਤ ਅਰ ਦੋਨਾਂ ਦੀ ਸੋਚ ਦੇ ਖਿਲਾਫ ਤੁਸੀਂ ਆ ਵੇਖ ਹੀ ਰਹੇ ਹੋ ਕਿੰਨੀ ਲੁੱਟ ਖਸੁੱਟ ਚੱਲ ਰਹੀ ਹੈ ਜਮਹੂਰੀਅਤ ਦਾ ਕਤਲ ਹੋ ਰਿਹਾ ਹੈ ਹਰ ਰੋਜ਼ ਬਾਕੀ ਗੱਲਾਂ ਤਾਂ ਤੁਹਾਡੇ ਨਾਲ ਸਵੇਰੇ ਕਰਾਂਗੇ ਜਿਹੜੀ ਸਿਆਸਤ ਨਾਲ ਪ੍ਰੇਰਿਤ ਨੇ ਇਸ ਕਿਸਮ ਦੇ ਤੇ ਹਾਲਾਤ ਨੇ ਤੁਸੀਂ ਅੱਜ ਦੇ ਦਿਨ ਵੇਖੋ ਅੱਜ ਸੂਬੇ ਦੇ ਚੀਫ ਮਿਨਿਸਟਰ ਨੂੰ ਪਰਿਵਾਰ ਸਮੇਤ ਇੱਥੋਂ ਦੇ ਕੈਬਨਿਟ ਮੰਤਰੀਆਂ ਨੂੰ ਇਹਨਾਂ ਦੇ ਐਮ.ਐਲ.ਏ ਨੂੰ ਪਿਛਲੇ 15 15 20 20 ਦਿਨ ਸਾਰੀਆਂ ਆਪਣੀ ਪੁਲਿਸ ਫੋਰਸਸ ਦੇ ਨਾਲ ਦਿੱਲੀ ਵਿੱਚ ਢੇ ਦੇ ਲਈ ਪੰਜਾਬ ਨੂੰ ਕੰਪਲੀਟਲੀ ਅਬੰਡਨ ਛੱਡ ਦਿੱਤਾ ਹੈ। ਗੁੱਡਾ ਐਲੀਮੈਂਟ ਦੇ ਸਾਹਮਣੇ ਬਿਲਕੁਲੀ ਸਾਫ਼ ਤੌਰ ਸਾਹਮਣੇ ਛੁੱੜ ਦਤਾ ਕਿ ਤੁਸੀਂ ਜੋ ਮਰਜ਼ੀ ਕਰਦੇ। ਜਿਹੜੇ ਸਾਪਲਾ ਦਾ ਕੋਈ ਟੈਕ ਨਹੀਂ ਜਿਹੜੇ ਹਰ ਬੰਦੇ ਗਲਿਆਰੇ ਦੇ ਵਿੱਚ ਤੱਕਣਾ ਕਰਦਾ। ਇਹ ਬਿਲਕੁਲ ਇਹ ਹੰਦਰਬਾਦ ਸਾਹਿਬ ਦਾ ਗਲਿਆਰਾ ਹੀ ਹੈ ਇੱਕੋ ਹੀ ਸ਼ੁਰੂ ਅੰਦਰ। ਅੱਛਾ ਸਰ ਇਸ ਘਟਨਾ ਨੂੰ ਕਿਵੇਂ ਕਿਉਂਕਿ ਅਕਸਰ ਬੰਬਿੰਗ ਦੀ ਜਿਹੜੀ ਘਟਨਾਵਾਂ ਨੇ ਇਹ ਬਿਲਕੁਲ ਅਲੱਗ ਹੈ ਕਿਉਂਕਿ ਇੱਕ ਤਰ੍ਹਾਂ ਦਾ ਸੰਵਿਧਾਨ ਦੇ ਨਾਲ ਜੁੜਿਆ ਦੇਸ਼ ਦੀ ਇੱਕ ਸੋਵਰੇਨਿਟੀ ਨਾਲ ਜੁੜਿਆ ਮਸਲਾ ਹੈ ਇਹ ਕਿੰਨਾ ਕੁ ਜਰਾ ਤੁਸੀਂ ਇੱਕ ਚੀਜ਼ ਇਹਨੂੰ ক্লোਜ਼ਲੀ ਸਟੱਡੀ ਕਰੋ ਸ਼੍ਰੀ ਅਮਰਸਰ ਸਾਹਿਬ ਇੰਟਰਨੈਸ਼ਨਲ ਸ਼ਹਿਰ ਅੱਜ 26 ਜਨਵਰੀ ਵਾਲੇ ਦਿਨ ਕਨਸਟੀਟਿਊਸ਼ਨ ਦੇ ਨਿਰਮਾਤਾ ਦਾ ਬੁੱਤ ਦੇ ਨਾਲ ਜੋ ਇਹ ਕੰਮ ਕੀਤਾ ਗਿਆ ਇਹਦਾ ਮੈਸੇਜ ਕਿੱਥੋਂ ਤੱਕ ਜਾਏਗਾ ਇੰਟਰਨੈਸ਼ਨਲ ਟੂਰਿਸਟ ਵੀ ਇੱਥੇ ਆਦੇ ਆ ਇੰਟਰਨੈਸ਼ਨਲ ਟੂਰਿਸਟ ਆ ਉਹਦਾ ਸਾਫ ਤੌਰ ਹੈ ਕਿ ਰਾਜ ਕਰਨ ਦੇ ਕਾਬਲੀਅਤ ਜਿਹਨਾਂ ਨੂੰ ਅਸੀਂ ਰਾਜ ਦੇਦੇ ਉਹ ਕਹਿੰਦੇ ਜੀ ਬੰਦਾ ਫੜ ਲਿਆ ਗਿਆ ਨਕੀਰਸ ਕਰ ਲਿਆ ਦੁਕਾਤਾ ਵੀ ਦੇ ਦਿਆ ਬੰਦਾ ਤੇ ਚਲੋ ਫੜਿਆ ਗਿਆ ਇਹ ਦਿਹਾੜੇ ਜਦੋਂ ਪੁਲਿਸ ਫੋਰਸਸ ਇੱਥੇ ਇੱਕ ਇੱਕ ਚੱਪੇ ਚੱਪੇ ਤੇ ਆਦਮੀ ਬੈਠਾ ਪੁਲਿਸ ਫੋਰਸ ਫੇਰੇ ਕੰਮ ਹੋਣਾ ਸਿਰਫ ਪੌੜੀ ਵੀ ਲੱਗੀ ਹੈ ਪੌੜੀ ਕਿਥੋਂ ਆਈ ਕਿਉਂਕਿ ਇਹ ਫੜਿਆ ਜੇ ਹੈਰੀਟੇਜ ਤੇ ਲੋਕਾਂ ਨੇ ਫੜਿਆ ਹੈਰੀਟੇਜ ਕੋਲ ਨਹੀਂ ਫੜਿਆ ਜੇ ਉਸ ਲਈ ਵੀ ਬਣਾਇਆ ਜੀ ਅੱਜ ਮਾ ਹੁਣੇ ਪੌੜੀ ਲੱਗੀ ਬਕਾਇਦਾ ਤੌਰ ਤੇ ਪੌੜੀ ਲਗਣਾ ਬੰਦੇ ਦਾ ਆਣਾ ਤੋੜਾ ਲੈ ਕੇ ਦੇਖੋ ਸਾਡਾ ਮੇਰੀ ਇਹ ਗੱਲ ਸੁਣ ਲੋ ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਨੈਕਸਟ ਲਾਈਨ ਆਫ ਐਕਸ਼ਨ ਕੀ ਤੋਦਾ ਜੀ ਮੇਰੀ ਸੁਣਦੇ ਲੋ ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਇਹ ਬਕਾਇਦਾ ਤੌਰ ਭਗਵੰਤ ਮਾਨਤੇ ਇਹਨਾਂ ਦੀ ਪਾਰਟੀ ਦੀ ਬਕਾਇਦਾ ਤੌਰ ਇਹਦੇ ਵਿੱਚ ਮੈਂ ਸਮਝ ਨਾ ਸਾਬ ਤੌਰ ਤੇ ਇਹਨਾਂ ਦੀ ਜਿਹੜੀ ਐਡਮਿਨਿਸਟ੍ਰੇਸ਼ਨ ਹੈ ਉਹਦਾ ਮੈਨੂੰ ਹੱਥ ਨਹੀਂ ਲੱਗਦਾ ਮੈਨੂੰ ਇਹ ਨਜ਼ਰ ਆਉਂਦਾ ਕਿ ਇਹਨਾਂ ਨੇ ਕੋਈ ਨਾ ਕੋਈ ਬਹੁਤ ਹੀ ਡੇਂਜਰਸ ਡਿਜ਼ਾਈਨ ਹੈ ਜੋ ਕੁਝ ਹੋ ਰਿਹਾ ਗੁਰੂਦੀ ਨਗਰੀ ਦੇ ਵਿੱਚ ਹਿੰਦੁਸਤਾਨ ਤੇ ਪਾਕਿਸਤਾਨ ਦੇ ਬਾਰਡਰ ਦੇ ਉੱਤੇ ਇਸ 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 ਇੰਪੋਰਟੈਂਟ ਸ਼ਹਿਰ ਦੇ ਵਿੱਚ ਵਾਰੀ-ਵਾਰੀ ਵਾਰਦਾਤਾ ਹੋਣੀ ਕਦੀ ਡਰੋਨਸ ਦਾ ਆ ਜਾਣਾ ਕਦੀ ਬੰਬ ਅਟੈਕ ਇੱਥੇ ਸਾਰੇ ਹੋ ਜਾਣੇ ਰੋਜ਼ ਇਹ ਕੰਮ ਇੱਥੇ ਹੋਣਾ ਤੁਸੀਂ ਵੇਖੋ ਇਸ ਤੋਂ ਸੇਫੇਸਟ ਜਗ੍ਹਾ ਇਸ ਤੋਂ ਇੰਪੋਰਟੈਂਟ ਜਗ੍ਹਾ ਕੋਈ ਵੀ ਹੈ ਨਹੀਂ ਤੇ ਅੱਜ ਇੱਥੇ ਹੋਣਾ ਪੌੜੀ ਲੱਗਣੀ ਕੰਮ ਹੋਣਾ ਮੇਰਾ ਖਿਆਲ ਹੈ ਗਵਰਨਮੈਂਟ ਸਪான்ਸਰ ਸਰ ਇੱਕ ਬੇਨਤੀ ਹੈ ਕਿ ਇਹ ਸਾੰਪਲਾ ਵੱਲੋਂ ਇਹਨੂੰ ਬੜਾ ਮਿਸਬੀਹ ਕਰਕੇ ਸਟੇਟਮੈਂਟ ਦਿੱਤੀ ਗਈ ਹੈ ਜਿਵੇਂ ਰਾਜਕ사ਬ ਤੋਂ ਵੈਰੀਫਿਕੇਸ਼ਨ ਮੰਗੀ ਜਾ ਰਿਹਾ ਕਿ ਦਰਵਾਜ਼ਾ ਕਲਿਆਰੇ ਦੇ ਵਿੱਚ ਹੋਇਆ ਕਲਿਆਰੇ ਤੋਂ 800 ਮੀਟਰ ਦੀ ਦੂਰੀ ਤੋਂ ਸ਼ੁਰੂ ਹੋਣਾ ਅਸੀਂ ਇਹਨਾਂ ਗੱਲਾਂ ਤਾਂ ਇਹ ਤੁਸੀਂ ਇਹ ਮੇਰੀ ਬੇਨਤੀ ਹੈ ਕਿ ਸੁਣੋ ਇਹ ਜੂਰਿਸਡਿਕਸ਼ਨ ਚ ਏਰੀਆ ਇਹ ਇਹ ਜੂਰਿਸਡਿਕਸ਼ਨ ਸਰਕਾਰ ਦੀ ਹੈ ਮੈਂ ਤੇ ਤੁਹਾਨੂੰ ਇਸ ਤੋਂ ਸਾਫ਼ ਸੁਥਰਾ ਕੀ ਹੋਰ ਸਾਫ਼ ਤੌਰ ਕੀ ਦੱਸ ਸਕਦਾ ਇਹਦੇ ਤਰ ਬਕਾਇਦਾ ਤੌਰ ਆਪ ਦੀ ਸਰਕਾਰ ਦੀ ਮਿਲੀ ਭੁਗਤ ਇਹਨਾਂ ਦੀ ਇਹਨਾਂ ਦੀ ਜਿਹੜੀ ਸਰਕਾਰੀ ਇਹਨਾਂ ਦੀ ਏਜੰਸੀਜ਼ ਨੇ ਗਵਰਨਮੈਂਟ ਆਫ ਪੰਜਾਬ ਦੀਆਂ ਸਾਨੂੰ ਤੋਂ ਉਹਨਾਂ ਦਾ ਕੀ ਕਾਰਜ ਨਜ਼ਰ ਆ ਸਿਰ ਸ਼ਹਿਰ ਵਸੀ ਸੁਰੱਖਿਆ ਰੱਖ ਲੈ ਗਈ ਕੰਦੀ ਹੈ ਜੇ ਥਾਣੇ ਨਹੀਂ ਸੇਫ ਹੋ ਗਏ ਤੇ ਸ਼ਹਿਰ ਵਸੀ ਕਿ ਸਿ ਆਪਣੇ ਆਪ ਜਵਾਬ ਦੇ ਦੇ ਜਿੱਥੇ ਥਾਣੇ ਜਿਹੜੇ ਨੇ ਥਾਣੇਦਾਰ ਜਿੱਥੇ ਥਾਣੇਦਾਰ ਆਪ ਆਪਣੇ ਆਪ ਨੂੰ ਸੇਫ ਨਹੀਂ ਸਮਝਦੇ ਅੰਮ੍ਰਿਤਸਰ ਦੇ ਲੋਕ ਜਾਂ ਪੰਜਾਬ ਦੇ ਲੋਕ ਆਪਣੀ ਆਪ ਨੂੰ ਕਿਸ ਤਰ੍ਹਾਂ ਸੇਫ ਸਮਝਦੇ ਨੇ ਇਥੇ ਆਪਣੇ ਆਪ ਨੂੰ ਬੰਦ ਕਰਕੇ ਅੰਦਰੋਂ ਬਾਹਰੋਂ ਤਾਲੇ ਲਾ ਲੈਂਦੇ ਨੇ ਤੇ ਕੋਠਿਆਂ ਤੇ ਗਾਰਡ ਚੜਾ ਲੈਂਦੇ ਨੇ ਬਾਦ ਕਿਸਮਤ ਹੈ ਸਭ ਦਾ ਹਲਕੀਆ ਦਾ ਇੰਪੈਕਟ ਕੀ ਆਏਗਾ ਲੌਂਗ ਰਨ ਦਾ ਹਾਲੇ ਦੇ ਚ ਇਹ ਹੈ ਕਿ ਆਪ ਵਾਲੇ ਅਸਤੀਫਾ ਦੇਣ ਤੇ ਘੜੋਂ ਲੈਣ ਤੇ ਕਹੇ ਚੰਗੇ ਚੰਗੀ ਸਰਕਾਰ ਨੂੰ ਕਿ ਚੰਗੇ ਲੋਕਾਂ ਨੂੰ ਇਥੇ ਆਪ ਬਸ ਆ ਸਾਰੀਆਂ ਚੀਜ਼ਾਂ ਇਸ ਚੀਜ਼ ਨੂੰ ਅ ਦੱਸੌਂਦਿਆਂ ਨੇ ਕਿ ਸਰਕਾਰ ਲਾਅਨ ਆਰਡਰ ਦੇ ਮੁੱਦੇ ਤੇ ਬਹੁਤ ਪੂਰੀ ਤਰ੍ਹਾਂ ਫੇਲ ਹੋਈ ਆ ਔਰ ਐਸੀ ਸਿਟਿੰਗ ਜੱਜ ਦੀ ਜਿਹੜੀ ਹੈ ਇਨਕੁਆਇਰੀ ਮੰਗੀ ਸਾਡੇ ਲੀਡਰ ਆਫ ਪਾਰਟੀ ਪ੍ਰਤਾਪ ਸਿੰਘ ਬਾਜਵਾੜੀ ਡਾਕਟਰ ਰਾਜਮਰ ਵੀਰ ਦਾ ਸਾਡੇ ਉਪੀ ਸੋਨੀ ਜਿਹੜੇ ਸਾਬਕਾ ਉਪ ਮੁੱਖ ਮੰਤਰੀ ਨੇ ਸਾਰੇ ਅਸੀਂ ਇੱਥੇ ਚੇਚੇ ਤੌਰ ਤੇ ਪਹੁੰਚੇ ਆ ਤਾਂ ਕਿ ਸਰਕਾਰ ਜਾ ਕੇ ਸਰਕਾਰ ਨਿਆਂ ਦੇਵੇ ਸੈਕੂਲਰ ਦੀ ਧਾਰਨਾ ਜਿਹਨਾਂ ਨੇ ਸਾਰੇ ਦੇਸ਼ ਚ ਫਲਾਈ ਹੈ ਡਾਕਟਰ ਸਾਹਿਬ ਹੀਮਰਾਉ ਬੇਦਕਰ ਜੀ ਦੇ ਅੱਜ ਉਹਨਾਂ ਦੇ ਯਾਦਗਾਰਾਂ ਤੇ ਹਮਲੇ ਹੋ ਰਹੇ ਨੇ ਘਰਾਂ ਤੇ ਹਮਲੇ ਹੋ ਰਹੇ ਨੇ ਘਰਾਂ ਦੇ ਬੰਬ ਸੁੱਟੇ ਜਾ ਰਹੇ ਨੇ ਥਾਣਿਆਂ 'ਚ ਬੰਬ ਸੁੱਟੇ ਜਾ ਰਹੇ ਨੇ ਕਿੱਥੇ ਹੈ ਸਰਕਾਰ ਕੋਈ ਕੈਬਨਿਟ ਮੀਟਿੰਗ ਨਹੀਂ ਕੋਈ ਸੈਸ਼ਨ ਨਹੀਂ ਬੜੀ ਦੁੱਖ ਦੀ ਗੱਲ ਹੈ ਕਨ ਨਗਰ ਨਗਰ ਜੀ ਚੋਣ ਹੋ ਰਹੀ ਮੇਰੇ ਉਹ ਸਵੇਰੇ ਗੱਲ ਕਰਾਂਗੇ ਉਹਦੀ ਉਹਦੀ ਸਵੇਰੇ ਗੱਲ ਕਰਾਂਗੇ ਉਹਦੀ ਉਹਦੀ ਕੋਸ਼ਿਸ਼ ਹੈ ਉਹਦੀ ਉਹਦੀ ਸਵੇਰੇ ਗੱਲ ਕਰਾਂਗੇ ਕਾਫੀ ਚੀਜ਼ਾਂ ਤੇ ਅਸੀਂ ਵਰਕ ਕਰ ਰਹੇ ਹਾਂ ਸਾਨੂੰ ਸ਼ਾਮ ਤੱਕ ਸਾਰੀਆਂ ਇਨਪੁਟਸ ਆਉਣੀਆਂ ਫਿਰ ਅਸੀਂ ਸਵੇਰੇ ਤੁਹਾਡੇ ਨਾਲ ਇੱਥੇ ਗੱਲਬਾਤ ਕਰਾਂਗੇ ਸਾਰੇ ਚਲੋ